ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਹਿਲ ਪਿਆਰ ਸਹਿਤ ਗੁਰਦੇਵ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੈ ਉਡਾਨੀ ਭ੍ਰਮ ਕੀ ਟਾਟੀ, ਰਹੈ ਨ ਮਾਇਆ ਬਾਂਧੀ ਰਹਾਉ। ਦੋਇ ਚਿਤੇ ਕੀ ਦੋਇ ਥੂਨ ਗਿਰਾਨੀ, ਮੋਹ ਬਲਿੰਡਾ ਟੂਟਾ। ਤਿਸਨਾ ਸ਼ਾਨ ਭਰੀ ਧਰ ਊਪਰ, ਦੁਰਮਤ ਭਾਂਡਾ ਫੂਟਾ। ਆਂਧੀ ਪਾਛੈ ਜੋ ਜਲ ਬਰਖੈ, ਤੇ ਤੇਰਾ ਜਨ ਭੀਨਾ। ਕਹਿ ਕਬੀਰ ਮਨ ਭਇਆ ਪ੍ਰਗਾਸਾ, ਉਦੇ ਭਾਨ ਜਬ ਚੀਨਾ। ਦੁਨੀਆ ਵਿੱਚ ਕਈ ਵਾਰ ਬਹੁਤ ਜ਼ਿਆਦਾ ਤੇਜ਼ ਹਨੇਰੀਆਂ, ਤੂਫਾਨ, ਝੱਖੜ ਅਤੇ ਭੁਚਾਲ ਆਉਂਦੇ ਹਨ। ਪੱਕੇ ਮਕਾਨ ਬਣੇ ਬਣਾਏ ਢਹਿ ਢੇਰੀ ਹੋ ਜਾਂਦੇ ਹਨ। ਪਿੰਡਾਂ ਵਿੱਚ ਲਾਲ ਹਨੇਰੀ ਨੂੰ ਦੇਖ ਕੇ ਸਿਆਣੇ ਲੋਕ ਘਰਾਂ ਦਾ ਸਮਾਨ ਸਾਂਭਣ ਲਈ ਆਖ ਦਿੰਦੇ ਹਨ। ਗੁਰਬਾਣੀ ਵਿੱਚ ਵੀ ਹਨੇਰੀ ਦਾ ਜ਼ਿਕਰ ਆਉਂਦਾ ਹੈ। ਇਸ ਤੇਜ਼ ਹਨੇਰੀ ਦੇ ਨਾਂ ਨੂੰ ਗੁਰੂ ਦੇ ਗਿਆਨ ਦਾ ਨਾਂ ਦਿੱਤਾ ਗਿਆ ਹੈ। ਰਾਗ ਗੌੜੀ ਅੰਦਰ ਕਬੀਰ ਸਾਹਿਬ ਜੀ ਨੇ ਗਿਆਨ ਦੀ ਹਨੇਰੀ ਦਾ ਜ਼ਿਕਰ ਕੀਤਾ ਹੈ। ਪੂਰਾ ਸ਼ਬਦ ਆਪ ਨੂੰ ਹੁਣੇ ਹੀ ਸਰਵਣ ਕਰਵਾਇਆ ਹੈ, ਜੋ 331 ਤੇ 32 ਪੰਨੇ ਉੱਤੇ ਅੰਕਿਤ ਹੈ। ਹਨੇਰੀ ਦਾ ਪ੍ਰਤੀਕ ਲੈ ਕੇ ਕਬੀਰ ਜੀ ਨੇ ਇੱਕ ਅਹਿਮ ਸਮੱਸਿਆ ਵੱਲ ਸਾਡਾ ਧਿਆਨ ਦਿਵਾਇਆ ਹੈ। ਆਮ ਹਾਲਤਾਂ ਵਿੱਚ ਮਨੁੱਖ ਨੇ ਬਹੁਤ ਸਾਰੇ ਭਰਮ ਪਾਲੇ ਹੋਏ ਹਨ। ਇਹਨਾਂ ਭਰਮਾਂ ਵਿੱਚ ਆਦਮੀ ਸਾਰੀ ਜ਼ਿੰਦਗੀ ਲਗਾ ਦਿੰਦਾ ਹੈ। ਜਿਸ ਤਰ੍ਹਾਂ ਹਨੇਰੀ ਆਉਂਦੀ ਹੈ, ਬਣੇ ਹੋਏ ਮਕਾਨਾਂ ਦੀਆਂ ਛੱਤਾਂ ਉੱਡ ਜਾਂਦੀਆਂ ਹਨ, ਮਜ਼ਬੂਤੀ ਨਾਲ ਬਣੇ ਹੋਏ ਥੰਮ੍ਹ ਡਿੱਗ ਜਾਂਦੇ ਹਨ। ਇੰਜ ਹੀ ਗੁਰੂ ਗਿਆਨ ਦੀ ਹਨੇਰੀ ਨਾਲ ਭੈੜੀ ਬੁੱਧੀ ਦਾ ਭਾਂਡਾ ਟੁੱਟ ਜਾਂਦਾ ਹੈ। ਹਨੇਰੀ ਉਪਰੰਤ ਜੇ ਕਦੇ ਬਰਸਾਤ ਆ ਜਾਏ, ਮੌਸਮ ਇੱਕਦਮ ਤਬਦੀਲ ਹੋ ਜਾਂਦਾ ਹੈ। ਹਰ ਪਾਸੇ ਠੰਡ ਜਿਹੀ ਮਹਿਸੂਸ ਹੋਣ ਲੱਗ ਜਾਂਦੀ ਹੈ।
ਰਹਾਉ ਦੀਆਂ ਤੁਕਾਂ ਅੰਦਰ ਤਿੰਨ ਮੁੱਖ ਮੁੱਦੇ ਉਠਾਏ ਹਨ। ਪਹਿਲਾ ਮੁੱਦਾ ਹੈ ਗੁਰੂ ਉਪਦੇਸ਼ ਦੀ ਹਨੇਰੀ, ਦੂਸਰਾ ਭਰਮ ਦਾ ਖਾਤਮਾ, ਤੀਜਾ ਮਾਇਕ ਪਦਾਰਥਾਂ ਦੀ ਪਕੜ ਨੂੰ ਸਮਝ ਲੈਣਾ। ਬੰਦੇ ਨੇ ਆਪਣੇ ਮਨ ਅੰਦਰ ਕਈ ਪ੍ਰਕਾਰ ਦੇ ਮਕਾਨ ਬਣਾਏ ਹੋਏ ਹਨ। ਤੇਜ਼ ਹਨੇਰੀ ਵਿੱਚ ਕੁੱਲੇ ਦੀ ਛੱਤ ਉੱਡ ਜਾਂਦੀ ਹੈ। ਇੰਜ ਹੀ ਗੁਰੂ ਉਪਦੇਸ਼ ਦੀ ਸਮਝ ਆਇਆਂ ਮਨ ਵਿਚਲੇ ਪਾਲੇ ਹੋਏ ਭਰਮ ਇੱਕ ਇੱਕ ਕਰਕੇ ਚਕਨਾਚੂਰ ਹੋ ਜਾਂਦੇ ਹਨ। ਪਹਿਲਾ ਭਰਮ ਦੁਚਿੱਤੀ, ਦੂਸਰਾ ਪ੍ਰਵਾਹ, ਤੀਸਰਾ ਤ੍ਰਿਸ਼ਨਾ ਦਾ। ਮਕਾਨ ਦੀ ਛੱਤ ਲੱਥ ਜਾਏ ਤਾਂ ਇੱਕਦਮ ਚਾਨਣ ਹੋ ਜਾਂਦਾ ਹੈ। ਜੇ ਭਰਮ ਦੀ ਛੱਤ ਉੱਡ ਜਾਏ ਤਾਂ ਮਨ ਅੰਦਰ ਗੁਰੂ ਗਿਆਨ ਰਾਹੀਂ ਸੂਝ ਦਾ ਸੂਰਜ ਚਮਕਣ ਲੱਗ ਪੈਂਦਾ ਹੈ। ਕਈ ਭਰਮ ਤਾਂ ਬਹੁਤ ਜ਼ਿਆਦਾ ਵੱਡੇ ਹਨ, ਕਈ ਛੋਟੇ-ਛੋਟੇ ਵੀ ਅਸਾਂ ਭਰਮ ਪਾਲੇ ਹੋਏ ਹਨ। ਗੁਰੂ ਗ੍ਰੰਥ ਸਾਹਿਬ ਜੀ ਵਰਗਾ ਗੁਰੂ ਹੋਣ ਦੇ ਬਾਵਜੂਦ ਵੀ ਸਿੱਖ ਅਜੇ ਭਰਮਾਂ ਵਹਿਮਾਂ ਤੋਂ ਮੁਕਤ ਨਹੀਂ ਹੋਏ। ਸ੍ਰੀ ਅਖੰਡ ਪਾਠ ਚੱਲ ਰਿਹਾ ਹੈ, ਪਰ ਅਸਾਂ ਨਾਰੀਅਲ, ਕੁੰਭ ਤੇ ਜੋਤ ਜਗਾਉਣ ਦਾ ਪੂਰਾ ਪ੍ਰਬੰਧ ਕੀਤਾ ਹੁੰਦਾ ਹੈ ਤੇ ਸਾਰਾ ਜ਼ੋਰ ਇਸੇ ਗੱਲ ਤੇ ਲੱਗ ਜਾਂਦਾ ਹੈ ਕਿ ਧੂਪ ਬੁਝ ਨਾ ਜਾਏ, ਜੋਤ ਵਿੱਚੋਂ ਕਿਤੇ ਤੇਲ ਨਾ ਘਟ ਜਾਏ। ਅਜਿਹਾ ਕਿਤੇ ਹੋ ਗਿਆ ਅਖੰਡ ਪਾਠ ਖੰਡਿਤ ਹੋ ਜਾਏਗਾ। ਪਾਠ ਸੁਣਨ ਵਿਚਾਰਨ ਵੱਲ ਕੋਈ ਤਵੱਜੋ ਨਹੀਂ ਹੈ। ਜਿਸ ਤਰ੍ਹਾਂ ਪੁਜਾਰੀ ਨੇ ਆਮ ਜਨਤਾ ਨੂੰ ਧਰਮ ਦੇ ਨਾਂ ਤੇ ਲੁੱਟਿਆ ਸੀ, ਕੁਝ ਇੰਜ ਹੀ ਸਿੱਖ ਧਰਮ ਨੇ ਭਰਮ ਖੜੇ ਕਰ ਲਏ ਹਨ। ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ ਹੈ, ਜਦੋਂ ਕਿਸੇ ਤੇ ਪੀੜਾ ਜਾਂ ਖੁਸ਼ੀ ਦਾ ਸਮਾਂ ਬਣ ਜਾਏ, ਪਰਿਵਾਰ ਵਾਲੇ ਜਾਂ ਮਿੱਤਰ ਸੰਬੰਧੀ ਰਲ ਕੇ ਪਾਠ ਕਰਨ। ਜੇਕਰ ਪਾਠ ਕਰ ਨਹੀਂ ਸਕਦੇ ਤਾਂ ਸਿਆਣੇ ਪਾਠੀਆਂ ਤੋਂ ਪਾਠ ਸੁਣਿਆ ਜਾਏ। ਅਜਿਹਾ ਹੋ ਨਹੀਂ ਰਿਹਾ। ਆਮ ਲੋਕਾਂ ਵਿੱਚ ਇਹ ਖਿਆਲ ਬਣ ਗਿਆ ਕਿ ਪੈਸੇ ਦੇ ਕੇ ਪਾਠ ਕਰਵਾ ਲਓ, ਕੀਤੇ ਹੋਏ ਪਾਠ ਦਾ ਮਹਾਤਮ ਤੁਹਾਨੂੰ ਆਪਣੇ ਆਪ ਹੀ ਮਿਲ ਜਾਏਗਾ। ਇਹੀ ਕੁਝ ਹੋ ਰਿਹਾ ਹੈ। ਸ਼ਤਾਬਦੀਆਂ ਮਨਾਈਆਂ ਜਾ ਰਹੀਆਂ ਹਨ। ਗੁਰਬਾਣੀ ਸਮਝਣ ਸਮਝਾਉਣ ਦੀ ਥਾਂ ਸ੍ਰੀ ਅਖੰਡ ਪਾਠਾਂ ਦੀਆਂ ਲੜੀਆਂ ਚਲਾ ਦਿੱਤੀਆਂ ਹਨ, ਸੁਖਮਨੀ ਦੀਆਂ ਲੜੀਆਂ ਚਲਾ ਦਿੱਤੀਆਂ ਹਨ। ਕਿਤੇ ਅਖੰਡ ਪਾਠ ਦੇ ਮਹਾਤਮ ਪਿੱਛੇ ਸਾਡੀ ਇੱਕ ਤ੍ਰਿਸ਼ਨਾ ਕੰਮ ਰਹੀ ਹੈ। ਕੀਤੇ ਅਖੰਡ ਪਾਠ ਦੇ ਮਹਾਤਮ ਪਿੱਛੇ ਸਾਡੀ ਇੱਕ ਭਾਵਨਾ, ਇੱਕ ਲਾਲਚ, ਇੱਕ ਤ੍ਰਿਸ਼ਨਾ ਕੰਮ ਕਰ ਰਹੀ ਹੈ ਕਿ ਸੰਸਾਰ ਦਾ ਪਦਾਰਥ ਮਿਲ ਜਾਏ।
ਸਿੱਖ ਕੌਮ ਨੇ ਬਹੁਤ ਵੱਡਾ ਭਰਮ ਪਾਲਿਆ ਹੋਇਆ ਹੈ। ਇਸ ਲਈ 10-10 ਸਾਲ ਦੀਆਂ ਅਖੰਡ ਪਾਠਾਂ ਦੀ ਬੁਕਿੰਗ ਹੋ ਰਹੀ ਹੈ। ਹੁਣ ਤਾਂ ਇੰਜ ਲੱਗਣ ਲੱਗ ਪਿਆ ਹੈ ਕਿ ਅਸੀਂ ਅਜਿਹੀ ਅਵਸਥਾ ਵਿੱਚ ਅਖੰਡ ਪਾਠ ਕਰਵਾਉਣੇ ਹੀ ਨਹੀਂ ਚਾਹੀਦੇ। ਹਰ ਗੁਰਸਿੱਖ ਇਹ ਪ੍ਰਣ ਕਰੇ ਕਿ ਮੈਂ ਆਪ ਗੁਰਬਾਣੀ ਦਾ ਅਧਿਐਨ ਕਰਾਂਗਾ ਤੇ ਭਰਮ ਵਹਿਮ ਤੋਂ ਛੁਟਕਾਰਾ ਹੋ ਜਾਏਗਾ। ਫਿਰ ਸਿੱਖ ਨੂੰ ਇਹ ਆਖਣਾ ਪਏਗਾ, ਮੈਂ ਤਾਂ ਆਪ ਗੁਰਬਾਣੀ ਦਾ ਅਧਿਐਨ ਕਰਕੇ ਇਸ ਸਿੱਟੇ ਤੇ ਪੁੱਜ ਗਿਆ ਹਾਂ ਕਿ ਮੈਨੂੰ ਵਹਿਮ ਭਰਮ ਨਹੀਂ ਕਰਨੇ ਚਾਹੀਦੇ। ਪਿੰਡਾਂ ਵਿੱਚ ਨਿੱਕੀਆਂ ਨਿੱਕੀਆਂ ਦੋ ਦੀਵਾਰਾਂ ਕਰਕੇ ਉਸ ਦੇ ਐਨ ਵਿਚਕਾਰ ਦੋ ਥੰਮੀਆਂ ਗੱਡ ਦਿੱਤੀਆਂ ਜਾਂਦੀਆਂ ਹਨ। ਉਸ ਉੱਪਰ ਕਾਨਿਆਂ ਦੀ ਛੱਤ ਪਾ ਦਿੱਤੀ ਜਾਂਦੀ ਹੈ। ਤੇਜ਼ ਹਨੇਰੀ ਸਭ ਕੁਝ ਉਡਾ ਕੇ ਲੈ ਜਾਂਦੀ ਹੈ। ਉਸ ਉੱਪਰ ਕਾਨਿਆਂ ਦੀ ਛੱਤ ਪਾਈ ਹੋਈ ਜੋ ਤੇਜ਼ ਹਨੇਰੀ ਉਡਾ ਕੇ ਲੈ ਜਾਂਦੀ ਹੈ। ਇੱਥੇ ਗੁਰੂ ਦੇ ਗਿਆਨ ਦੀ ਜੋ ਗੱਲ ਹੈ, ਉਸ ਨੂੰ ਸਮਝ ਕੇ ਮਨ ਅੰਦਰ ਵਸਾਉਣ ਦੀ ਪ੍ਰੇਰਣਾ ਕੀਤੀ ਗਈ ਹੈ। ਮਾਇਆ ਦੇ ਆਧਾਰਿਤ ਮੈਂ ਆਪਣੇ ਆਪ ਨੂੰ ਵੱਡਾ ਸਾਬਤ ਕਰਨ ਦਾ ਯਤਨ ਕਰ ਰਿਹਾ ਹਾਂ। ਮੈਂ ਕਿਰਤ ਛੱਡ ਠੱਗੀਆਂ, ਹੇਰਾ ਫੇਰੀਆਂ, ਕਿਸੇ ਦਾ ਹੱਕ ਮਾਰ ਕੇ ਧਨ ਪਦਾਰਥ ਇਕੱਠਾ ਕਰਕੇ ਲੰਗਰ ਲਗਾਉਣ ਵਿੱਚ ਰੁੱਝ ਗਿਆ ਹਾਂ। ਘੱਟੋ ਘੱਟ ਇਹ ਤਾਂ ਮੈਨੂੰ ਅਹਿਸਾਸ ਹੋ ਗਿਆ ਹੈ ਕਿ ਧਰਮ ਦੇ ਨਾਂ ਤੇ ਮਾਰੀ ਠੱਗੀ ਨਾਲ ਕਦੇ ਵੀ ਆਤਮਿਕ ਗੁਣ ਨਹੀਂ ਆ ਸਕਦੇ। ਸਿਰਫ 2 ਦਿਨ ਦੀ ਬੱਲੇ ਬੱਲੇ ਹੈ। ਧੱਕੇ ਨਾਲ ਬਣਾਇਆ ਲੋਕ ਵਿਖਾਵੇ ਵਾਲਾ ਛੱਪਰ ਮੇਰੇ ਵੇਖਦਿਆਂ ਵੇਖਦਿਆਂ ਗੁਰ ਗਿਆਨ ਦੀ ਆਂਧੀ ਨਾਲ ਉੱਡ ਗਿਆ। ਹਰ ਮਨੁੱਖ ਨੇ ਭਰਮ ਪਾਲਿਆ ਹੋਇਆ ਹੈ ਕਿ ਭਾਈਚਾਰੇ ਵਿੱਚ ਰਹਿੰਦਿਆਂ ਸਾਡੀ ਤੇ ਸਾਡੇ ਪਰਿਵਾਰ ਦੀ ਭੱਲ ਬਣਨੀ ਚਾਹੀਦੀ ਹੈ। ਇਸੇ ਹੀ ਬੱਲੇ ਬੱਲੇ ਵਿੱਚੋਂ ਬਜ਼ੁਰਗਾਂ ਦੀਆਂ ਬਰਸੀਆਂ ਤੇ ਵਰ੍ਹੀਣਿਆਂ ਨੇ ਜਨਮ ਲਿਆ ਹੈ। ਅਜਿਹੇ ਭਰਮਾਂ ਕਰਕੇ ਗੁਰੂ ਗਿਆਨ ਦੀ ਸੋਝੀ ਨਹੀਂ ਲਈ। ਅਗਿਆਨਤਾ ਉੱਥੇ ਹੁੰਦੀ ਹੈ ਜਿੱਥੇ ਗਿਆਨ ਦੀ ਘਾਟ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਗਿਆਨ ਨੂੰ ਜੀਵਨ ਦਾ ਆਧਾਰ ਬਣਾਇਆ ਭਰਮਾਂ ਦੀ ਛੱਤ ਉੱਡ ਜਾਏਗੀ, ਸੁਭਾਅ ਵਿੱਚ ਨਿਰਮਲਤਾ ਆ ਜਾਏਗੀ। ਦੇਖੋ ਭਾਈ, ਗਿਆਨ ਕੀ ਆਈ ਆਂਧੀ, ਸਭੈ ਉਡਾਨੀ, ਭਰਮ ਕੀ ਟਾਟੀ, ਰਹਿ ਨ ਮਾਇਆ ਬਾਂਧੀ। ਤੁਸੀਂ ਦੇਖੋ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਨਾਲ ਭਲਾ ਕਿਸੇ ਹੋਰ ਪੋਥੀ ਦਾ ਪਾਠ ਕੀਤਾ ਜਾ ਸਕਦਾ? ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਵਿੱਚ ਇਹ ਲਿਖਿਆ ਹੋਇਆ ਹੈ ਕਿ ਇੱਕ ਵੇਲੇ ਇੱਕੋ ਕੰਮ ਹੋਣਾ ਚਾਹੀਦਾ, ਜਾਂ ਕਥਾ ਜਾਂ ਕੀਰਤਨ ਜਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ। ਇਹ ਕਿਤੇ ਵੀ ਨਹੀਂ ਲਿਖਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਹਾਇਕ ਪਾਠ ਹੋਰ ਰੱਖਿਆ ਜਾਵੇ ਜਪਜੀ ਸਾਹਿਬ ਦਾ। ਕੈਸਾ ਸੁੰਦਰ ਭਰਮ ਪਾਲ ਲਿਆ। ਆਖੇ ਜਦੋਂ ਮਨੁੱਖ ਪਾਠੀ SINGH ਪਾਠ ਕਰਦਿਆਂ ਸਾਹ ਲੈਂਦਾ ਹੈ, ਉਦੋਂ ਜਪਜੀ ਸਾਹਿਬ ਦਾ ਪਾਠ ਦਾ ਉਹ ਘਾਪਾ ਜਿਹੜਾ ਹੈ, ਉਹ ਸਪੇਸ ਜਿਹੜੀ ਹੈ ਜਪਜੀ ਸਾਹਿਬ ਵਾਲਾ ਪੂਰਾ ਕਰ ਦਿੰਦਾ ਹੈ। ਤੇ ਭਲਾ ਜੇ ਉਹ ਦੋਨੋਂ ਵਿਅਕਤੀ ਜਪਜੀ ਸਾਹਿਬ ਵਾਲਾ ਤੇ ਪਾਠ ਕਰਨ ਵਾਲਾ ਇੱਕੋ ਵਾਰੀ ਸਾਹ ਲੈਣ, ਤੇ ਫੇਰ ਕਿਹੜਾ ਇਹਦਾ ਵਿਚਕਾਰ ਦਾ ਜਿਹੜਾ ਸਮਾਂ ਉਹ ਕੌਣ ਪੂਰਾ ਕਰੇਗਾ? ਫਿਰ ਜਿਹੜਾ ਧੂਪ ਜਗਾ ਰਿਹਾ ਅਨਪੜ੍ਹ ਬੰਦਾ, ਫਿਰ ਉਹ ਪੂਰਾ ਕਰੂ। ਕਿਆ ਕਮਾਲ ਦੀਆਂ ਬਾਤਾਂ ਨੇ, ਕੈਸੇ ਭਰਮ ਪਾਲੇ ਆ। ਗੁਰੂ ਗ੍ਰੰਥ ਸਾਹਿਬ ਦਾ ਪਾਠ ਤੇ ਸੁਣਿਆ ਕੋਈ ਨਹੀਂ, ਜਪਜੀ ਸਾਹਿਬ ਦੇ ਪਾਠ ਤੇ ਅਸੀਂ ਪੂਰਾ ਜ਼ੋਰ ਦੇ ਰਹੇ ਹਾਂ। ਅਰਬ ਕੰਟਰੀ ਵਿੱਚ ਇੱਕ ਹੋਰ ਵੀ ਦੇਖਣ ਨੂੰ ਮਿਲਿਆ, ਸ੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਦੇ ਉਪਰੰਤ ਰਹਿਤ ਮਰਿਆਦਾ ਦੇ ਉਲਟ ਪੂਰਾ ਆਨੰਦ ਸਾਹਿਬ ਦਾ ਪਾਠ, ਪੂਰਾ ਜਪਜੀ ਸਾਹਿਬ ਦਾ ਪਾਠ ਤੇ ਹੋਰ ਪਤਾ ਨਹੀਂ ਕੀ ਕੁਝ ਅਸੀਂ ਰਸਮਾਂ ਅਦਾ ਕਰਕੇ ਫਿਰ ਸ੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਵੱਲ ਅਸੀਂ ਵੱਧਦੇ ਹਾਂ। ਬਹੁਤ ਸਾਰੇ ਅਸੀਂ ਭਰਮ ਪਾਲ ਲਏ ਨੇ। ਗੁਰੂ ਗ੍ਰੰਥ ਸਾਹਿਬ ਦੇ ਨਾਲ ਕਿਸੇ ਹੋਰ ਪੋਥੀ ਦਾ ਪ੍ਰਕਾਸ਼ ਕਰਨਾ ਜਾਂ ਨਾਲ ਦੀ ਨਾਲ ਪਾਠ ਪੜ੍ਹਨਾ ਗੁਰੂ ਸਾਹਿਬ ਦੀ ਬੇਅਦਬੀ ਹੈ, ਸਤਿਕਾਰ ਨਹੀਂ। ਤੁਸੀਂ ਦੂਰ ਨਾ ਜਾਓ, ਦਰਬਾਰ ਸਾਹਿਬ ਜਿੱਥੇ ਸਾਡੇ ਮੁੱਖ ਜਥੇਦਾਰ, ਸ਼੍ਰੋਮਣੀ ਕਮੇਟੀ ਦਾ ਦਫ਼ਤਰ, ਸਿਆਣੇ ਸਿਆਣੇ ਮੈਨੇਜਰ, ਸਿਆਣੇ ਸਿਆਣੇ ਸਕੱਤਰਾਂ ਦੀਆਂ ਫੌਜਾਂ ਬੈਠੀਆਂ ਹੋਈਆਂ ਨੇ ਔਰ ਕੀਰਤਨ ਦੇ ਨਾਲ ਨਾਲ ਨਿਤਨੇਮ ਦੇ ਨਾਨਕਸਰ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਦੇ ਉੱਥੇ ਗੁਟਕੇ ਪਏ ਹੁੰਦੇ ਨੇ ਤੇ ਲੋਕ ਸੰਪਟ ਲਾ ਲਾ ਕੇ ਉੱਥੇ ਬੈਠ ਕੇ ਕੀਰਤਨ ਦੇ ਉੱਪਰ ਆਪਣੇ ਗੈਲਰੀ ਵਿੱਚ ਬੈਠ ਕੇ ਤੇ ਪਾਠ ਕਰ ਰਹੇ ਹੁੰਦੇ ਨੇ, ਕੋਈ ਹਟਾਉਣ ਦਾ ਯਤਨ ਨਹੀਂ ਕਰਦਾ। ਬਾਬਾ ਦੀਪ SINGH ਦੇ ਗੁਰਦੁਆਰੇ ਵਿੱਚ ਆ ਜਾਓ, ਉੱਥੇ ਵੀ ਇਹੀ ਕੁਝ ਹੋ ਰਿਹਾ ਹੈ। ਲੋਕ ਗੁਟਕਿਆਂ ਤੋਂ ਪਾਠ ਪੜ੍ਹੀ ਜਾ ਰਹੇ ਨੇ, ਕੀਰਤਨ ਹੁੰਦਾ ਜਾ ਰਿਹਾ ਹੈ। ਕੀ ਇਹ ਕਿਤੇ ਅਸੀਂ ਬਾਣੀ ਦਾ ਸਤਿਕਾਰ ਕਰ ਰਹੇ ਹਾਂ ਕਿ ਜਾਂ ਅਸੀਂ ਭਰਮ ਪਾਲ ਰਹੇ ਹਾਂ? ਆਮ ਗੁਰਦੁਆਰਿਆਂ ਵਿੱਚ ਵੀ ਕੀਰਤਨ ਚੱਲ ਰਿਹਾ ਹੁੰਦਾ ਹੈ ਤੇ ਸ਼ਰਧਾਵਾਨ ਲੋਕ ਇਹ ਖੂੰਜੇ ਬੈਠ ਕੇ ਗੁਟਕੇ ਦੇ ਪੱਤਰੇ ਦੇ ਪੱਤਰਾ ਥੱਲੇ ਆ ਰਹੇ ਨੇ। ਇਹ ਇੱਕ ਟਾਈਮ ਤੇ ਦੋ ਗੱਲਾਂ ਕਿਵੇਂ ਹੋ ਸਕਦੀਆਂ ਨੇ? ਨਹੀਂ ਹੋ ਸਕਦੀਆਂ। ਇਸ ਵਾਸਤੇ ਅਸੀਂ ਬਹੁਤ ਸਾਰੇ ਭਰਮ ਜਿਹੜੇ ਨੇ ਉਹ ਪਾਲ ਲਏ ਨੇ। ਭਰਮ ਕਿਉਂ ਪਾਲੇ ਨੇ? ਅਗਿਆਨਤਾ ਕਰਕੇ।
ਆਦਮੀ ਹਮੇਸ਼ਾ ਹੀ ਦੋ ਚਿੱਤੀਆਂ ਵਿੱਚ ਵਿਚਰਿਆ ਹੈ। ਇੱਕ ਤਾਂ ਰੋਟੀ ਖਾਣ ਲੱਗਾ ਵੀ ਇਹ ਸੋਚਦਾ ਰਹਿੰਦਾ ਹੈ ਕਿ ਹੋਰ ਰੋਟੀ ਖਾਵਾਂ ਕਿ ਨਾ ਖਾਵਾਂ। ਕੱਪੜੇ ਪਹਿਨਣ ਲੱਗਾ ਵੀ ਇਹ ਸੋਚਦਾ ਹੈ, ਪਿਛਲੀ ਵਾਰੀ ਇਹ ਸੂਟ ਪਾਇਆ ਸੀ, ਫਲਾਣੇ ਥਾਂ ਤੋਂ ਮਰੇ ਦਾ ਸੁਨੇਹਾ ਆ ਗਿਆ ਸੀ, ਕਿਤੇ ਅੱਜ ਵੀ ਇਹੋ ਜਿਹਾ ਹੀ ਨਾ ਹੋ ਜਾਏ। ਸੂਟ ਪਹਿਨਣ ਨਾਲ ਵੀ ਇਸ ਭਲੇ ਮਾਨਸ ਨੇ ਦੂਸਰੇ ਆਦਮੀ ਦੀ ਮੌਤ ਮਿੱਥ ਲਈ ਹੈ। ਸੜਕ ਤੇ ਐਕਸੀਡੈਂਟ ਜ਼ਿਆਦਾਤਰ ਦੋ ਚਿੱਤੀ ਕਰਕੇ ਹੀ ਹੁੰਦੇ ਹਨ। ਕੰਬਦੇ ਹੱਥਾਂ ਨਾਲ ਕਦੇ ਵੀ ਸੂਈ ਵਿੱਚ ਧਾਗਾ ਨਹੀਂ ਪਾਇਆ ਜਾ ਸਕਦਾ। ਕੰਬਦੇ ਮਨ ਨਾਲ ਆਦਮੀ ਕਿਸੇ ਵੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਦੋ ਚਿੱਤੀ ਵਾਲਾ ਕਿਸਾਨ ਭਰਪੂਰ ਫਸਲ ਨਹੀਂ ਲੈ ਸਕਦਾ। ਲੜਾਈ ਦੇ ਮੈਦਾਨ ਵਿੱਚ ਘੋੜਿਆਂ ਦੀ ਪਰਖ ਕਰਨ ਵਾਲਾ ਜਰਨੈਲ ਹਮੇਸ਼ਾ ਹਾਰ ਦਾ ਮੂੰਹ ਹੀ ਦੇਖਦਾ ਹੈ। ਕਬੀਰ ਜੀ ਨੇ ਮਨੁੱਖ ਨੂੰ ਆਪਣੇ ਜੀਵਨ ਵਿੱਚੋਂ ਦੋ ਚਿੱਤੀਆਂ ਦੂਰ ਕਰਨ ਲਈ ਕਿਹਾ ਹੈ। ਸਿੱਖ ਗੁਰੂ ਨੂੰ ਵੀ ਮੱਥਾ ਟੇਕਦਾ ਹੈ, ਨਾਮ ਧਰੀਕ ਬਾਬਿਆਂ ਤੇ ਵੀ ਸ਼ਰਧਾ ਟਿਕਾਈ ਬੈਠਾ ਹੈ। ਪਰਿਵਾਰਕ ਮੋਹ ਵਿੱਚ ਬੱਝਾ ਹੋਇਆ ਲਾਲਚ ਦਾ ਮਾਰਿਆ ਕਬਰਾਂ ਤੇ ਵੀ ਮੱਥਾ ਰਗੜੀ ਜਾ ਰਿਹਾ ਹੈ। ਦੋ ਚਿੱਤੀ ਦੀ ਥੰਮੀ ਤੇ ਪਰਿਵਾਰਕ ਮੋਹ ਦਾ ਵਲਾ ਥੰਮ ਗੁਰੂ ਗਿਆਨ ਦੀ ਤੇਜ਼ ਹਨੇਰੀ ਨਾਲ ਜ਼ਮੀਨ ਵਿੱਚੋਂ ਪੁੱਟੇ ਗਏ। ਦੋ ਚਿੱਤੇ ਕੀ ਦੋਇ ਥੂਨ ਗਿਰਾਨੀ ਮੋਹ ਬਲੇਂਡਾ ਟੂਟਾ। ਜਿਸ ਦਿਮਾਗ ਵਿੱਚ ਤ੍ਰਿਸ਼ਨਾ ਦਾ ਜਾਲ ਬੁਣਿਆ ਹੋਵੇ, ਉੱਥੇ ਚੰਗੀ ਮੱਤ ਕਦੇ ਵੀ ਨਹੀਂ ਆ ਸਕਦੀ। ਤ੍ਰਿਸ਼ਨਾ ਤੇ ਖੋਟੀ ਮੱਤ ਦਾ ਆਪਸ ਵਿੱਚ ਮਾਵਾਂ ਧੀਆਂ ਦਾ ਜਾਂ ਮਿੱਤਰ ਦੋਸਤ ਪੂਰਾ ਗੂੜ੍ਹਾ ਸੰਬੰਧ ਹੈ। ਗੁਰਬਾਣੀ ਵਿੱਚ ਤ੍ਰਿਸ਼ਨਾ ਸੰਬੰਧੀ ਬੜੇ ਅਲੰਕਾਰ ਆਏ ਹਨ। ਹਿਰਨ ਪਿਆਸ ਦਾ ਮਾਰਿਆ ਹੋਇਆ ਤਪਦੀ ਰੇਤ ਦੇ ਲਿਸ਼ਕਾਰੇ ਨੂੰ ਪਾਣੀ ਸਮਝ ਕੇ ਭੱਜਦਾ ਹੈ। ਇੱਕ ਪਿਆਸ ਦਾ ਮਾਰਿਆ, ਦੂਜਾ ਦੌੜਦਾ, ਤੀਜਾ ਥੱਕਿਆ ਹੋਇਆ ਆਪਣੀ ਜਾਨ ਤੋਂ ਹੱਥ ਧੋ ਬੈਠਦਾ ਹੈ। ਜੇਕਰ ਹਿਰਨ ਦੀ ਬੁੱਧੀ ਕੰਮ ਕਰਦੀ ਹੁੰਦੀ ਤਾਂ ਲਿਸ਼ਕਦੀ ਰੇਤ ਨੂੰ ਪਾਣੀ ਨਾ ਸਮਝਦਾ। ਇੰਜ ਹੀ ਮਨੁੱਖ ਅਸਲੀਅਤ ਨੂੰ ਛੱਡ ਕੇ ਤ੍ਰਿਸ਼ਨਾ ਦਾ ਮਾਰਿਆ ਸੰਸਾਰ ਵਿੱਚ ਭੱਜਿਆ ਫਿਰਦਾ ਹੈ। ਤ੍ਰਿਸ਼ਨਾ ਦੀ ਛਾਇਆ ਹੇਠ ਪਲ ਰਿਹਾ ਭਰਮ ਬੁੱਧੀ ਦਾ ਵਿਕਾਸ ਰੋਕ ਲੈ ਦਿੰਦਾ ਹੈ। ਜਦੋਂ ਗੁਰੂ ਦੇ ਗਿਆਨ ਦਾ ਸੂਰਜ ਚੜ੍ਹਦਾ ਹੈ ਤਾਂ ਤ੍ਰਿਸ਼ਨਾ ਦਾ ਆਭਾਸ ਹੁੰਦਾ ਹੈ, ਖੋਟੀ ਮੱਤ ਤੋਂ ਛੁਟਕਾਰਾ ਹੋ ਜਾਂਦਾ ਹੈ। ਤ੍ਰਿਸ਼ਨਾ ਸ਼ਾਨ ਭਰੀ ਧਰੀ ਉੱਪਰ ਦੁਰਮਤ ਭਾਂਡਾ ਫੂਟਾ। ਭਾਂਡੇ ਟੁੱਟਣ ਦਾ ਪ੍ਰਤੀਕ ਕਮਾਲ ਦਾ ਸੁਨੇਹਾ ਦੇ ਰਿਹਾ ਹੈ। ਭਾਂਡਾ ਟੁੱਟ ਜਾਏ ਤਾਂ ਉਸ ਦੀਆਂ ਬੱਬਰੀਆਂ ਠੀਕਰੀਆਂ ਇਕੱਠੀਆਂ ਕਰਕੇ ਸਾਰੀਆਂ ਬਾਹਰ ਸੁੱਟ ਦਿੰਦੇ ਹਾਂ।
ਉਸ ਦੀ ਜਗ੍ਹਾ ਤੇ ਨਵਾਂ ਭਾਂਡਾ ਰੱਖ ਲਿਆ ਜਾਂਦਾ ਹੈ। ਸਿੱਖੀ ਤੇ ਕਦੇ ਵੀ ਸਿੱਖੀ ਨਹੀਂ ਟਿਕਦੀ। ਪੁਰਾਣੇ ਵਿਚਾਰ ਬਾਹਰ ਸੁੱਟਣੇ ਪੈਣਗੇ, ਤਾਂ ਹੀ ਗੁਰੂ ਦੇ ਗਿਆਨ ਦੀ ਗੱਲ ਸਾਡੇ ਹਿਰਦੇ ਵਿੱਚ ਪੈ ਸਕਦੀ ਹੈ। ਕਬੀਰ ਜੀ ਨੇ ਇੱਕ ਨਰੋਏ ਸਮਾਜ ਦੀ ਸਿਰਜਣਾ ਕੀਤੀ ਹੈ। ਧਰਮ ਦੀ ਦੁਨੀਆ ਵਿੱਚ ਭਰਮ ਦਾ ਭਾਂਡਾ ਫੋੜਿਆ ਹੈ। ਗਿਆਨ ਭਰਮ ਦੀਆਂ ਛੱਤਾਂ ਉਡਾ ਦਿੰਦਾ ਹੈ। ਭਰਮ ਦੀਆਂ ਥੰਮੀਆਂ ਕੰਧਾਂ ਡਿੱਗਣ ਨਾਲ ਅੰਦਰ ਪਏ ਹੋਏ ਔਗਣਾਂ ਦੇ ਭਾਂਡੇ ਟੁੱਟ ਜਾਂਦੇ ਹਨ। ਇਹਨਾਂ ਦੀ ਜਗ੍ਹਾ ਤੇ ਨਾਮ ਜਲ ਦੀ ਬਰਸਾਤ ਨਾਲ ਆਤਮਿਕ ਜੀਵਨ ਦੇਣ ਵਾਲੇ ਨਵੇਂ ਭਾਂਡੇ ਆ ਜਾਂਦੇ ਹਨ। ਮਨ ਭਇਆ ਪ੍ਰਗਾਸਾ ਇਸ ਸ਼ਬਦ ਦੀ ਸਿਖਰ ਨੂੰ ਛੋਹੰਦਾ ਹੈ। ਇਹ ਤੱਤ ਹੈ। ਸੂਰਜ ਚੜ੍ਹਨ ਨਾਲ ਰਾਤ ਦਾ ਹਨੇਰਾ ਆਪਣੇ ਆਪ ਅਲੋਪ ਹੋ ਜਾਂਦਾ ਹੈ। ਜਿੰਨਾ ਚਿਰ ਮਨ ਡੋਲਦਾ ਰਹਿੰਦਾ ਹੈ, ਹੋਰ ਹੋਰ ਆਸਰੇ ਭਾਲਦਾ ਰਹਿੰਦਾ ਹੈ। ਮਾਇਆ ਮੋਹ ਦੇ ਬੰਧਨਾਂ ਵਿੱਚ ਜਕੜਿਆ ਹੋਣ ਕਰਕੇ ਤ੍ਰਿਸ਼ਨਾ ਅਗਨੀ ਵਿੱਚ ਝੁਲਸਦਾ ਰਹਿੰਦਾ ਹੈ। ਇਸੇ ਲਾਲਚ ਅਧੀਨ ਹੀ ਜੀਵਨ ਦੀ ਉਸਾਰੀ ਕਰੀ ਬੈਠਾ ਹੈ। ਸਤਿਗੁਰ ਦੇ ਗਿਆਨ ਦੁਆਰਾ ਕੁਚੱਜੀ ਬਣਤਰ ਖਤਮ ਹੋ ਜਾਂਦੀ ਹੈ। ਆਂਧੀ ਪਾਛੈ ਜੋ ਜਲ ਬਰਖੈ ਤੇ ਤੇਰਾ ਜਨ ਭੀਨਾ, ਕਹਿ ਕਬੀਰ ਮਨ ਭਇਆ ਪ੍ਰਗਾਸਾ ਉਦੇ ਭਾਣ ਜਬ ਚੀਨਾ। ਇਸ ਸ਼ਬਦ ਅੰਦਰ ਗੁਰੂ ਗਿਆਨ ਨੂੰ ਵਰਤ ਕੇ ਆਪਣੇ ਜੀਵਨ ਵਿੱਚੋਂ ਭਰਮਾਂ ਦੀ ਰਾਤ ਨੂੰ ਦੂਰ ਕਰਕੇ ਬੇਲੋੜੀ ਤ੍ਰਿਸ਼ਨਾ ਨੂੰ ਖਤਮ ਕਰਨ ਦਾ ਆਦਰਸ਼ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਰੱਬੀ ਗਿਆਨ ਹੋਣ ਦੇ ਬਾਵਜੂਦ ਵੀ ਸਿੱਖ ਅੱਜ ਭਰਮ ਭੁਲੇਖਿਆਂ ਵਿੱਚ ਪਿਆ ਹੋਇਆ ਹੈ। ਅਜੇ ਤਾਂ ਇਹ ਧੜੇ ਬੰਦੀਆਂ ਦੀ ਵਲਗਣ ਵਿੱਚੋਂ ਵੀ ਬਾਹਰ ਨਹੀਂ ਆਇਆ। ਇਸ ਨੇ ਇਹ ਵੀ ਬੜਾ ਭੁਲੇਖਾ ਪਾਲਿਆ ਹੋਇਆ ਹੈ ਕਿ ਮੇਰਾ ਧੜਾ ਸਭ ਤੋਂ ਵਧੀਆ ਹੈ। ਆਓ ਆਪਾਂ ਸਾਰੇ ਰਲ ਕੇ ਗੁਰੂ ਦੇ ਗਿਆਨ ਦੁਆਰਾ ਭੈੜੀ ਮੱਤ ਦੇ ਭਾਂਡਿਆਂ ਨੂੰ ਤੋੜ ਦਈਏ। ਫੂਟੋ ਆਂਡਾ ਭਰਮ ਕਾ ਮਨੇ ਭਇਆ ਪ੍ਰਗਾਸ, ਕਾਟੀ ਬੇੜੀ ਗੁਰਾਂ ਤੇ ਗੁਰ ਕੀਨੀ ਗੰਧ ਬੰਦ ਖਲਾਸ। ਤੋ ਗੁਰੂ ਪਿਆਰ ਵਾਲਿਓ, ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਨਾਲ ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।